ਸਰਕਾਰ ਦੀ ਵਿਸ਼ੇਸ਼ ਮੁਹਿੰਮ ਦੇ ਚੱਲਦਿਆਂ ਬਰਨਾਲਾ ਪੁਲਿਸ ਦੇ ਵੱਲੋਂ ਬੱਸ ਸਟੈਂਡ ਦੀ ਬੈਕ ਸਾਈਡ ਤੇ ਇੱਕ ਕਲੋਨੀ ਵਿੱਚ ਕੀਤੀ ਗਈ ਬੁਲਡੋਜ਼ਰ ਕਾਰਵਾਈ। ਦੱਸਦੇ ਕਿ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਐਸਐਸਪੀ ਬਰਨਾਲਾ ਨੇ ਕਿਹਾ ਕਿ ਬਰਨਾਲਾ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਚੱਲਦੇ ਲਗਾਤਾਰ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਤੇ ਅੱਜ ਬਰਨਾਲਾ ਦੇ ਬੱਸ ਪਿੰਡ ਦੀ ਬੈਕ ਸਾਈਡ ਤੇ ਇੱਕ ਘਰ ਦੇ ਤੇ ਕਾਰਵਾਈ ਕੀਤੀ ਗਈ ਹੈ ਤੇ ਪਰਿਵਾਰ ਦੇ ਖਿਲਾਫ ਕਈ ਮਾਮਲੇ ਦਰਜ ਸਨ।
ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਹਰ ਰੋਜ਼ ਹੀ ਜਿਹੜੇ ਕਿ ਨਸ਼ਾ ਵੇਚਦੇ ਆ, ਨਸ਼ਾ ਤਸਕਰ ਆ, ਜਿਨ੍ਹਾਂ ਤੇ ਕੇਸ ਜ਼ਿਆਦਾ ਦਰਜ ਹੈ ਦਸ ਤੋਂ ਵੱਧ, ਉਹਨਾਂ ਤੇ ਬਲਡੋਜ਼ਰ ਚਲਾਇਆ ਜਾ ਰਿਹਾ। ਤੁਸੀਂ ਅੱਜ ਬਰਨਾਲੇ ਦੇ ਵਿੱਚ ਵੀ ਜਿਹੜੇ ਕਿ ਤਿੰਨ ਚਾਰ ਘਰ ਸੀਗੇ ਜਿਹੜੇ ਕਿ ਨਸ਼ਾ ਵੇਚਦੇ ਸੀ, ਪੰਦਰਾਂ ਸੋਲਾਂ ਉਹਨਾਂ ਤੇ ਪਰਚੇ ਸੀ, ਉਹਨਾਂ ਦਾ ਅੱਜ ਘਰ ਢਾਇਆ ਗਿਆ। ਸਾਡੇ ਨਾਲ ਐਸਐਸਪੀ ਬਰਨਾਲਾ ਮੌਜੂਦ ਆ, ਉਹਨਾਂ ਤੋਂ ਜਾਣਦੇ ਆ ਤੇ ਕਿਸ ਲੀਗਲ ਤਹਿਤ ਇਹ ਜਿਹੜਾ ਕੀ ਹੈ ਘਰ ਢਾਏ ਗਏ ਹੈ ਤੇ ਇਹਨਾਂ ਤੇ ਕੀ ਪਰਚੇ ਸੀ, ਕੀ ਗੱਲਬਾਤ ਆ? ਹਾਂਜੀ,
ਦੇਖੋ, ਅੱਜ ਅਸੀਂ ਬ- ਬਰਨਾਲਾ ਬੱਸ ਸਟੈਂਡ ਦੇ ਬੈਕ ਸਾਈਡ ਜਿਹੜੀ ਸੈਂਸੀ ਬਸਤੀ ਉੱਤੇ ਖੜੇ ਹਾਂ। ਇੱਥੇ ਇੱਕ ਨਸ਼ਾ ਤਸਕਰ ਪਰਿਵਾਰ ਜਿਨ੍ਹਾਂ ਦੇ ਖਿਲਾਫ ਸੋਲਾਂ ਤੋਂ ਵੱਧ ਪਰਚੇ ਸੀਗੇ ਐਨਡੀਪੀਐਸ ਦੇ, ਉਹਨਾਂ ਵੱਲੋਂ ਇੱਕ ਨਾਜਾਇਜ਼ ਉਸਾਰੀ ਇੰਪਰੂਵਮੈਂਟ ਟਰਸਟ ਦੇ ਲੈਂਡ ਤੇ ਕੀਤੀ ਗਈ ਸੀਗੀ। ਪ੍ਰੋਪਰ ਜਾਬਤੇ ਅਨੁਸਾਰ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ, ਲੇਕਿਨ ਇਹ ਉਸਾਰੀ ਨੂੰ ਜਾਇਜ਼ ਸਾਬਿਤ ਨਹੀਂ ਕਰ ਸਕੇ। ਇਸ ਕਰਕੇ ਮਹਿਕਮੇ ਵੱਲੋਂ ਸਾਨੂੰ ਨੋਟਿਸ ਆਇਆ ਸੀਗਾ ਕਿ ਇਹਨੂੰ ਢਾਣਾ ਹੈ। ਪੁਲਿਸ ਸੁਰੱਖਿਆ ਇੱਥੇ ਮੁਹੱਈਆ ਕਰਾਈ ਗਈ ਹੈ ਤੇ ਨਾਲ ਦੇ ਨਾਲ ਤੁਸੀਂ ਬੈਕਗ੍ਰਾਉਂਡ 'ਚ ਦੇਖੋਗੇ, ਕੰਪਲੀਟ ਜਿਹੜਾ ਇਹਨਾਂ ਦਾ ਸਟਰਕਚਰ ਸੀਗਾ, ਇਹਨੂੰ ਢਾਇਆ ਗਿਆ ਹੈ। ਜਿਹੜੀ ਮੁਹਿੰਮ ਚਲਾਈ ਗਈ ਹੈ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਦਿਸ਼ਾ ਨਿਰਦੇਸ਼ਾਂ ਹੇਠ, ਉਹਦੇ ਤਹਿਤ ਬਰਨਾਲਾ ਪੁਲਿਸ ਹਰ ਪ- ਹਰ ਪੱਧਰ ਤੇ ਕੰਮ ਕਰ ਰਹੀ ਹੈ, ਭਾਵੇਂ ਉਹ ਇਨਫੋਰਸਮੈਂਟ ਹੋ। ਤੁਸੀਂ ਇਹ ਵੀ ਨੋਟਿਸ ਕਰੋਗੇ, ਇੱਥੇ ਮੈਕਸਿਮਮ ਜਿਹੜੇ ਡਰੱਗ ਪੈਡਲਰ ਸੀਗੇ ਉਹਨਾਂ ਤੇ ਐਕਸ਼ਨ ਹੋ ਗਿਆ ਹੈ। ਜਿਹੜੇ ਰਹਿ ਚੁੱਕੇ, ਜਿਹੜੇ ਬਾਕੀ ਸੀਗੇ, ਉਹ ਏਰੀਆ ਛੱਡ ਕੇ ਭੱਜ ਚੁੱਕੇ ਹੈ। ਉਹਨਾਂ ਦੇ ਘਰ 'ਚ ਜਿੰਦਰਾ ਵੀ ਲਗਾ ਹੈ।
ਅੱਜ ਜਿਹੜੇ ਕਿ ਘਰ ਢਾਇਆ ਗਿਆ ਇਹ, ਇਹਦੇ ਤੇ ਕਿੰਨੇ ਪਰਚੇ ਦਾ ਸੀ, ਕੀ ਇਹਨਾਂ ਦਾ
ਤੇ ਉਹ ਜਿਹੜਾ ਇਹ ਪਰਿਵਾਰ ਹੈ ਰ- ਅਹ ਰਵੀ ਕੁਮਾਰ, ਸੁਖਦੇਵ ਤੇ ਅਜਮੇਰ ਕੌਰ, ਇਹਨਾਂ ਦੇ ਖਿਲਾਫ ਟੋਟਲ ਪੰਦਰਾਂ ਤੋਂ ਪੰਦਰਾਂ ਸੋਲਾਂ ਪਰਚੇ ਸੀਗੇ ਐਨਡੀਪੀਐਸ ਦੇ। ਤੋ ਇਹ ਸਾਰਾ ਕੰਪਲੀਟਲੀ ਜਿਹੜਾ ਸਟਰਕਚਰ ਸਟਾਰਟ ਬਣਾਇਆ ਗਿਆ ਸੀਗਾ, ਕੰਪਲੀਟ ਇਹਨਾਂ ਡਰੱਗ ਮਨੀ ਰਾਹੀਂ ਬਣਾਇਆ ਗਿਆ ਸੀਗਾ, ਇਸ ਕਰਕੇ ਇਹਨਾਂ ਨੂੰ ਲਾਇਆ ਗਿਆ ਹੈ।
ਇਹ ਜ਼ਿਲ੍ਹੇ ਦੇ ਵਿੱਚ ਕਿੰਨੇ ਹਾਲ ਤੱਕ ਮਤਲਬ ਕਿ ਜਿਹੜੇ ਨਸ਼ਾ ਤਸਕਰਾਂ ਦੇ ਘਰ,
ਦੇਖੋ, ਹੁਣ ਤੱਕ ਜੋ ਸਾਡੇ ਵੱਲੋਂ ਚਾਰ ਟੋਟਲ ਜਿਹੜੇ ਇਲੀਗਲ ਸਟਰਕਚਰ ਸੀਗੇ ਉਹਨਾਂ ਨੂੰ ਢਾਇਆ ਗਿਆ ਹੈ। ਉਹ ਸਾਰੇ ਇਲੀਗਲ ਸਟਰਕਚਰ ਨਸ਼ਾ ਤਸਕਰ ਦੇ ਵੀ ਸੀਗੇ।
ਅੱਗੇ ਤੋਂ ਕੋਈ ਹੋਰ ਮਤਲਬ ਕਿ ਕੋਈ?
ਅਸੀਂ ਹੋਰ ਵੀ ਵੈਰੀਫਾਈ ਕਰ ਰਹੇ, ਜਾਨੂੰ ਸਾਨੂੰ ਜਿੱਥੇ ਵੀ ਖਬਰ ਮਿਲਦੀ ਜਾਂ ਸਾਨੂੰ ਕਿਸੇ ਡਿਪਾਰਟਮੈਂਟ ਵੱਲੋਂ ਇਨਫੋਰਮੇਸ਼ਨ ਆਉਂਦੀ ਕਿ ਹਾਂ ਜੀ ਉਹਨਾਂ ਦੀ ਲੈਂਡ ਹੈ, ਉੱਥੇ ਨਾਜਾਇਜ਼ ਉਸਾਰੀ ਕੀਤੀ ਗਈ, ਅਸੀਂ ਉਹਨੂੰ ਜਾਬਤੇ ਅਨੁਸਾਰ ਢਾਹ ਦਿੰਦੇ।
ਇਹ ਸਨ ਸਾਡੇ ਨਾਲ ਐਸਐਸਪੀ ਬਰਨਾਲਾ ਤੇ ਇਸ ਨੂੰ ਦਿਖਾਉਣੇ ਆ ਕਿ ਜਿਹੜੇ ਕਿ ਨਸ਼ਾ ਤਸਕਰਾਂ ਦੇ ਜਿਹੜੇ ਘਰ ਸੀਗੇ ਉਹ ਢਾਏ ਗਏ ਆ। ਇਸ ਨੂੰ ਦੇਖ ਸਕਦੇ ਹੋ ਜੀਬੀਸੀ ਮਸ਼ੀਨ ਜਿਹਦੇ ਰਾਹੀਂ ਇਹ ਮਤਲਬ ਕਿ ਜਿਹੜੇ ਘਰ ਢਾਏ ਗਏ ਆ। ਇੱਥੋਂ ਤੋਂ ਲੈ ਕੇ ਉਹ ਸਾਹਮਣੇ ਦੂਰ ਤੱਕ ਜਿਹੜੇ ਕਿ ਇਹ ਇੱਕ ਪਰਿਵਾਰ ਸੀ, ਸੋਲਾਂ ਪਰਚੇ ਸੀਗੇ ਤੇ ਇੱਕ ਦੋ ਤਿੰਨ ਚਾਰ ਚਾਰ ਦੇ ਕਰੀਬ ਹੈ ਜਿਹੜੇ ਇਹ ਘਰ ਆ ਜਿਹੜੇ ਕਿ ਆਪਸ ਵਿੱਚ ਜੁੜੇ ਹੋਏ ਸੀ, ਉਹ ਢਾਏ ਗਏ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਨੇ ਇਹ, ਜਿਹੜੀ ਕਿ ਐਸਐਸਪੀ ਬਰਨਾਲਾ ਸਾਹਿਬ ਨਾਲ ਆਪਾਂ ਹੁਣੀ ਜਿਹੜੀ ਕਿ ਗੱਲਬਾਤ ਕਰ ਚੁੱਕੇ ਹਾਂ ਤੇ ਉਹਨਾਂ ਨੇ ਆਖਿਆ ਕਿ ਜੋ ਵੀ ਬਰਨਾਲੇ ਦੇ ਵਿੱਚ ਨਸ਼ਾ ਤਸਕਰ ਹੋਊਗਾ ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਇਸੇ ਤਰੀਕੇ ਦੇ ਨਾਲ ਉਸ ਦੇ ਜਿਹੜੇ ਕੀ ਹੈ ਅ, ਘਰ ਢਾਏ ਜਾਣਗੇ। ਕੈਮਰਾਮੈਨ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ ਰਿਸ਼ੀ ਦੀ।